ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਵਾਲਾਂ ਵਾਲੀ ਪੱਗ, ਜਿਹਦੀ ਲੈਂਥ ਸਵਾ ਸੱਤ ਮੀਟਰ ਆ। ਕੱਪੜਾ ਜਿਹੜਾ ਆਪਾਂ ਫੁੱਲ ਵਾਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਣੇ ਵਾਲ ਨੇ ਉਹ ਇਕੱਠੇ ਕਰਨੇ ਹਨ ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਬਰੀਕ ਬਰੀਕ ਵਾਲ ਨੇ ਉਹ ਚੰਗੀ ਤਰ੍ਹਾਂ ਲੋਟ ਕਰਕੇ ਜਿਹੜਾ ਵਾਲਾਂ ਨੂੰ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ ਤੇ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਤੇ ਨਾਲ ਦੀ ਨਾਲ ਜਿਹੜੇ ਆਪਣੇ ਵਾਲ ਨੇ ਉਹ ਚੰਗੀ ਤਰ੍ਹਾਂ ਸੰਘਣੇ ਕਰਕੇ ਤੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਵਾਲਾਂ ਨੂੰ ਲੋਟ ਕਰਕੇ ਤੇ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਆਪਣੇ ਜਿਹੜੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਨੇ ਹਨ ਤੇ ਚੰਗੀ ਤਰ੍ਹਾਂ ਜਿਹੜਾ ਲੜ ਲੜ ਨੂੰ ਥੱਲੇ ਰੱਖ ਖੋਲ੍ਹ ਕੇ ਤੇ ਉਂਗਲੀ ਤੇ ਅੰਗੂਠੇ ਨਾਲ ਜਿਹੜੇ ਆਪਣੇ ਵਾਲ ਨੇ ਉਹ ਇਕੱਠੇ ਕਰਕੇ ਚੰਗੀ ਤਰ੍ਹਾਂ ਜਿਹੜਾ ਵਾਲਾਂ ਨੂੰ ਲੋਟ ਕਰ ਲੈਣਾ ਹੈ ਤੇ ਵਾਲਾਂ ਨੂੰ ਲੋਟ ਕਰਕੇ ਤੇ ਉੱਤੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਲੋਟ ਕਰਕੇ ਤੇ ਵਾਲਾਂ ਨੂੰ ਲੋਟ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ। ਤੇ ਬਾਕੀ ਪੱਗ ਦੀ ਵੀਡੀਓ ਸੈਟਿੰਗ ਕਰ ਲੈਣੀ ਹੈ। ਤੇ ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਅੱਖ ਤੱਕ ਜਿਹੜਾ ਪੱਲੇ ਨੂੰ ਖੋਲ੍ਹ ਲੈਣਾ ਹੈ। ਪੱਲੇ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਤੇ ਉਂਗਲੀ ਦੀ ਤੇ ਅੰਗੂਠੇ ਦੀ ਐਲ ਜਿਹੜੀ ਆਪਾਂ ਬਣਾ ਕੇ ਐਲ ਤੇ ਉੱਤੋਂ ਜਿਹੜੇ ਆਪਣੇ ਵਾ ਚੰਗੀ ਤਰ੍ਹਾਂ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰ ਲੈਣੇ ਹਨ। ਇਕੱਠੇ ਕਰਕੇ ਤੇ ਜਿੰਨੇ ਵਾਲ ਇਕੱਠੇ ਹੋਏ ਹੋਣਗੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਤੇ ਫਿਰ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਤੇ ਬਾਕੀ ਪੱਗ ਦੀ ਜਿਹੜੀ ਸੈਟਿੰਗ ਕਰ ਲੈਣੀ ਹੈ। ਨਾਲ ਦੀ ਨਾਲ ਜਿਹੜੀ ਆਪਾਂ ਬਾਕੀ ਪੱਗ ਦੀ ਵੀਡੀਓ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੇ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਤੇ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਅੱਖ ਤੱਕ ਖੋਲ੍ਹ ਲੈਣਾ ਹੈ ਲੜ ਨੂੰ। ਅੱਖ ਤੱਕ ਖੋਲ੍ਹ ਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਉੱਤੋਂ ਵੀ ਸੈੱਟ ਕਰ ਲੈਣਾ ਹੈ ਚਾਰ ਉਂਗਲੀਆਂ ਨਾਲ। ਜਿਹੜੇ ਵੀ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ। ਤੇ ਫਿਰ ਜਿਹੜੇ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਪੱਗ ਪੈਨਾਂ ਨੂੰ ਲੋਡ ਕਰ ਲੈਣਾ ਹੈ। ਆਪਣੇ ਜਿਹੜੇ ਵਾਲਾਂ ਨੂੰ ਉਹ ਉਹਨਾਂ ਨੂੰ ਲੋਟ ਕਰਕੇ ਤੇ ਆਪਣੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਸੰਘਣੇ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ।
ਤੇ ਆਪਣੀ ਜਿਹੜੀ ਬਾਕੀ ਪੱਗ ਦੀ ਵੀਡੀਓ ਸੈਟਿੰਗ ਉਹ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਵਲਾਂ ਨੂੰ ਲੋਟ ਕਰਕੇ ਤੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ ਉੱਥੇ ਆਪਾਂ ਦੂ ਆਪਣੇ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੂੰ ਲੋਟ ਕਰ ਲੈਣਾ ਹੈ। ਤੇ ਲੜ ਨੂੰ ਲੋਟ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਜਿਵੇਂ ਤੁਹਾਨੂੰ ਦੱਸਿਆ ਸੀ, ਜਾਂ ਤੁਸੀਂ ਐਲ ਬਣਾ ਉਂਗਲੀ ਦੇ ਅੰਗੂਠੇ ਦੀ ਐਲ ਬਣਾ ਕੇ ਜਾਂ ਫਿਰ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਵਾਲ ਇਕੱਠੇ ਕਰਕੇ ਜਿਹੜੇ ਲੜ ਨੂੰ ਲੋਟ ਕਰਕੇ ਲਗਾਉਣਾ ਹੈ। ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਨਾਲ ਦੀ ਨਾਲ ਸੈੱਟ ਕਰੀ ਜਾਣੇ ਹਨ। ਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਆਪਣੇ ਵਾਲ ਨੇ ਜਿਹੜੇ ਆ ਬਾਕੀ ਲੜਾਂ ਦੇ ਬਰਾ ਬਾਕੀ ਬਾਕੀ ਵਾਲਾਂ ਦੇ ਨਾਲ ਬਰਾਬਰ ਕਰ ਲੈਣੇ ਹਨ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਤੇ ਸੈੱਟ ਕਰਕੇ ਤੇ ਫਿਰ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ ਤੇ ਫੋਲਡ ਕਰਕੇ ਨੱਕ ਹੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ ਤੇ ਉੱਤੋਂ ਵੀ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਤੇ ਥੱਲੇ ਉਹ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਆਪਣੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਵਲਾਂ ਨੂੰ ਆਪਾਂ ਲੋਟ ਕਰਕੇ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਪਿੰਚ ਕਰਕੇ ਲਗਾਉਣਾ ਹੈ। ਤੇ ਹੁਣ ਜਿਹੜੀ ਆਪਾਂ ਬਾਕੀ ਪੱਗ ਦੀ ਜਿਹੜੀ ਸੈਟਿੰਗ ਕਰ ਲੈਣੀ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਪਿੰਚ ਕਰਕੇ ਜਿਹੜੇ ਆਪਣੇ ਅੱਧਾ ਲੜ ਉੱਤੇ ਅੱਧਾ ਥੱਲੇ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਤੇ ਸੈੱਟ ਕਰਕੇ ਜੇ ਤੁਸੀਂ ਲੜ ਵਲਾਂ ਵਾਲਾ ਲਗਾਉਣਾ ਚਾਹੁੰਦੇ ਹੋ, ਤੁਸੀਂ ਵਲਾਂ ਵਾਲਾ ਵੀ ਲਗਾ ਸਕਦੇ ਹੋ। ਇਹ ਤੁਹਾਡੇ ਡਿਪੈਂਡ ਹੈ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਟ ਕਰਕੇ ਤੇ ਵਲਾਂ ਵਲਾਂ ਨੂੰ ਲੋਟ ਕਰਕੇ ਤੇ ਤੇ ਲੜ ਨੂੰ ਸਹੀ ਸੈੱਟ ਕਰਕੇ ਤੇ ਆਪਾਂ ਸਿੱਧਾ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਤੇ ਜਿੱਥੇ ਤੁਹਾਨੂੰ ਲੜ ਸੈੱਟ ਲੱਗਦਾ ਤੁਸੀਂ ਉੱਥੇ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਤੇ ਆਪਣੀ ਜਿਹੜੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਹੁਣ ਜਿਹੜੀ ਆਪਾਂ ਬਾਕੀ ਪੱਗ ਦੀ ਜਿਹੜੀ ਸੈਟਿੰਗ ਕਰ ਲੈਣੀ ਹੈ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰ ਲੈਣਾ ਹੈ। ਤੇ ਜਿਹੜੇ ਆਪਣੇ ਵਾਲ ਜਿੱਥੇ ਕਿਤੇ ਘੱਟ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਸੰਘਣੇ ਕਰ ਲੈਣੇ ਹਨ। ਤੇ ਬਾਕੀ ਪੱਗ ਦੀ ਵੀਡੀਓ ਸੈਟਿੰਗ ਕਰ ਲੈਣੀ ਹੈ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਆਪਣੀ ਜਿਹੜੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਉੱਤੇ ਦੱਬ ਦੇਣਾ ਹੈ। ਤੇ ਲੜ ਨੂੰ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਫੈਲਾ ਦੇਣਾ ਹੈ। ਤੇ ਜਿਹੜੀ ਹੁਣ ਆਪਾਂ ਬਾਕੀ ਪੱਗ ਦੀ ਜਿਹੜੀ ਉਹ ਸੈਟਿੰਗ ਕਰ ਲੈਣੀ ਹੈ। ਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਆਪਣੇ ਜਿਹੜੇ ਵਾਲ ਨੇ ਉਹ ਚੰਗੀ ਤਰ੍ਹਾਂ ਸੰਘਣੇ ਕਰ ਲੈਣੇ ਹਨ। ਤੇ ਜੇ ਕੋਈ ਵਾਲ ਢਿੱਲਾ ਰਹਿ ਜਾਂਦਾ ਉਹਦੇ 'ਤੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਟਾਈਟ ਕਰਨੇ ਹਨ। ਤੇ ਆਪਣੀ ਜਿਹੜੀ ਸ਼ੇਪ ਆ ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਬਾਕੀ ਪੱਗ ਦੀ ਵੀਡੀਓ ਸੈਟਿੰਗ ਕਰ ਲੈਣੀ ਹੈ। ਤੇ ਨਾਲ ਦੀ ਨਾਲ ਜਿਹੜੇ ਆਪਣੀ ਹੋਰ ਕੋਈ ਹੋਰ ਪੱਗ ਦੀ ਵੀ ਜਿਹੜੀ ਸੈਟਿੰਗ ਕਰ ਲੈਣੀ ਹੈ। ਤੇ ਹੁਣ ਜਿਹੜੇ ਆਪਾਂ ਵਲ ਪਾਏ ਨੇ ਉਹਨਾਂ ਦੀ ਜਿਹੜਾ ਆਪਾਂ ਬਾਜ ਫੇਰ ਕੇ ਉਹਨਾਂ ਦੀ ਆਪਾਂ ਜਿਹੜੀ ਸੈਟਿੰਗ ਕਰ ਲੈਣੀ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪੱਲੇ ਲੜ ਲਾਏ ਸੀ ਸਿਰ ਦੇ ਸੈਂਟਰ ਤੋਂ, ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੋਂ ਪਾਸੇ ਉਹਨੂੰ ਫੈਲਾ ਦੇਣਾ ਹੈ। ਤੇ ਫੈਲਾ ਕੇ ਤੇ ਜਿੱਥੋਂ ਕਿਤੇ ਸਿਰ ਨੰਗਾ ਰਹਿੰਦਾ ਉੱਥੋਂ ਆਪਾਂ ਉਂਗਲੀ ਨਾਲ ਵਾਲ ਨਾਲ ਜਿਹੜਾ ਆਪਣਾ ਸਿਰ ਕਵਰ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਚਾਰੋਂ ਪਾਸੇ ਸਿਰ ਕਵਰ ਕਰਕੇ ਜਿੱਥੋਂ ਕਿਤੇ ਸਿਰ ਨੰਗਾ ਰਹਿੰਦਾ ਉੱਥੋਂ ਆਪਾਂ ਡਬਲ ਸ਼ੀਸ਼ਿਆਂ ਦੇ ਕੇ ਜਿਹੜੇ ਆਪਣੇ ਸਿਰ ਜਿਹੜਾ ਆਪਾਂ ਕਵਰ ਕਰ ਲੈਣਾ ਹੈ। ਜਿਹੜਾ ਆਪਾਂ ਬੈਕ ਦਾ ਲੜ ਲਗਾਉਣਾ, ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਆ ਜਾਂਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।